ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਰੀਕ ਹੋ ਗਈ 12। ਪਹਿਲਾਂ ਤਾਂ ਸਾਰਿਆਂ ਨੂੰ ਹਨਾ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਵੈਸੇ ਲੋਹੜੀ ਹੈ ਕੱਲ੍ਹ ਨੂੰ ਆ, 13 ਤਰੀਕ ਦੀ ਹੈ ਨਾ, ਵੀ ਅੱਜ ਵੀਡੀਓ ਜਿਹੜੀ ਆਪਣੀ ਹੈ ਕੱਲ੍ਹ ਨੂੰ ਪੈਣੀ ਹੈ ਸਵੇਰੇ ਹਨਾ, ਉਹਦੇ ਕਰਕੇ ਤੁਹਾਨੂੰ ਐਡਵਾਂਸ ਦੇ ਵਿੱਚ ਹੀ ਹਨਾ ਵੀ ਲੋਹੜੀ ਦੀਆਂ ਮੇਰੀ ਫੈਮਿਲੀ, ਮੇਰੇ ਪਰਿਵਾਰ ਵੱਲੋਂ ਨਾ ਸਾਰਿਆਂ ਨੂੰ ਇਹ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਮਾਘੀ ਮੇਲੇ ਦੀਆਂ ਹਨਾ। ਬਾਕੀ ਮੇਲਾ ਆਪਣੇ ਮੁਕਤਸਰ ਸਾਹਿਬ ਦਾ, ਉੱਥੇ ਪਹੁੰਚਾਂਗੇ ਜ਼ਰੂਰ ਬਾਈ। ਆਪਣੇ ਉਹ ਏਰੀਏ ਦੇ ਵਿੱਚ ਨਾ ਬਹੁਤ ਪਿਆਰ ਕਰਦੇ ਆ ਜਿਹੜੇ ਮੇਰੇ ਭਰਾ। ਕਈਆਂ ਦਾ ਫੋਨ ਆਇਆ, ਕਹਿੰਦੇ ਵੀਰੇ ਜ਼ਰੂਰ ਆਈਂ ਵੀ ਮੇਲੇ ਤੇ। ਮੈਂ ਕਿਹਾ ਵੀ ਜ਼ਰੂਰ ਬਾਈ, ਇੱਕ ਦਿਨ ਆਈਏ ਚਾਹੇ, ਆਵਾਂਗੇ ਜ਼ਰੂਰ। ਆਪਾਂ ਆਵਾਂਗੇ ਬਾਈ 14 ਤਰੀਕ ਨੂੰ, 14 ਨੂੰ ਮੇਲੇ ਤੇ ਆਵਾਂਗੇ। ਉਹ ਤੋਂ ਬਾਅਦ ਸਾਰਾ ਦਿਨ ਉੱਥੇ ਹਨਾ ਮੇਲੇ ਦੇ ਵਿੱਚ ਇੰਜੋਏ ਕਰਾਂਗੇ। ਬਾਕੀ ਖੇਤੀਬਾੜੀ ਦੇ ਸੰਦ ਜਿਵੇਂ ਵਗੈਰਾ ਆਉਂਦੇ ਆ ਨਾ, ਸਾਰੇ ਦੇਖਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ। ਜਿਹੜੇ ਮੇਰੇ ਵੀਰ ਨਹੀਂ ਆ ਸਕਦੇ ਨਾ, ਚਲੋ ਵੀ ਵੀਡੀਓ ਬਣ ਜਾਂਦੀ ਹੈ, ਉਹਦੇ ਵਿੱਚ ਸਾਰਾ A to Z ਹਨਾ ਦਿਖ ਜਾਂਦਾ ਹੈ। ਬਾਕੀ ਅੱਜ ਮੀਂਹ ਨੇ ਬਾਈ ਵਧੀਆ ਅੱਜ ਮੌਸਮ ਐਨ ਸਾਫ਼ ਕਰਤਾ, ਧੁੰਦ ਧੰਦ ਸਾਰੀ ਏਰੀਏ ਦੇ ਵਿੱਚ ਸਾਫ਼ ਕਰਤਾ ਐਨ, ਜਿੰਨਾ ਵੀ ਚੜ੍ਹਿਆ ਹੋਇਆ ਧੂੰਆਂ ਜਿਹਾ ਨਾ, ਧੁੰਦ ਧੰਦ ਐਨ ਅੱਜ ਓਕੇ ਰਿਪੋਰਟ ਆ। ਧੁੱਪ ਵੀ ਨਿਕਲੀ ਅੱਜ। ਅੱਜ ਵੈਸੇ ਠੰਡ ਵੀ ਘਟ ਗਈ ਮੀਂਹ ਪੈਣ ਨਾਲ। ਜਿਵੇਂ ਹੁਣ ਕਣਕਾਂ ਨੂੰ, ਜਿਵੇਂ ਆਹ ਕਣਕਾਂ ਗੰਨੇ ਵਾਲੀ ਆ ਨਾ, ਇਹਨਾਂ ਨੂੰ ਫਾਇਦਾ ਹੋ ਗਿਆ, ਪਾਣੀ ਪੂਣੀ ਤੇ ਵੀ ਵਿਹਲੇ ਹੋ ਗਏ। ਬਾਕੀ ਉਧਰ MP ਦੇ ਵਿੱਚ ਵੀ ਹੈ ਨਾ, ਇੱਕਣਾ ਜਿਵੇਂ ਪਾਣੀ ਲਾਉਂਦੇ ਆ ਉੱਥੇ ਪਾਈਪਾਂ ਪੂਪਾਂ ਜੀਆਂ ਨਾਲ, ਉਹ ਸਿਸਟਮ ਜਿਹਾ ਰੁਕ ਜਾਂਦਾ। ਬਾਕੀ ਆਏ ਤੇ ਖੇਤ ਨੂੰ ਘੁੰਮਣ ਇੱਧਰ ਨੂੰ, ਘਰੇ ਵਿਹਲੇ ਬੈਠੇ ਤੇ ਅੱਜ ਠੰਡ ਘੱਟ ਆ, ਬੂਟ ਵੀ ਨਹੀਂ ਪਾਏ, ਪਤਾ ਹੀ ਨਹੀਂ ਲੱਗਦਾ ਅੱਜ ਬਾਈ ਹਨਾ ਵੀ ਉਹ ਆ। ਬਾਕੀ ਦੱਸਿਓ ਕਮੈਂਟ ਕਰਕੇ ਮੀਂਹ ਕਿੱਥੇ ਕਿੱਥੇ ਪਿਆ ਹਨਾ। ਕਈ ਜਗ੍ਹਾ ਤਾਂ ਸਾਰੀ ਰਾਤ ਦਾ ਹੀ ਪਿਆ, ਪਰ ਸਾਡੇ ਤੜਕੇ ਜੇ ਨਾ ਪੈਣ ਲੱਗਿਆ। ਰਾਤ ਹਨੇਰਾ ਹੀ ਹੋ ਗਿਆ। ਗਏ ਹੋਏ ਤੇ ਆਪਣੇ ਬੀਜੇ ਫਾਰਮ ਇੱਧਰ ਰਾਏਕੋਟ, ਦੇਖ ਲਓ ਬਾਈ, ਵਧੀਆ ਹਨਾ ਬਾਈ ਉਹਨਾਂ ਕੋਲੇ ਸੰਦ ਜੋ ਵੀ, ਮੈਂ ਕਹਿੰਦਾ ਵੀ ਰੂਹ ਖੁਸ਼ ਹੋ ਗਈ ਦੇਖ ਕੇ ਫਾਰਮ ਤੇ, ਬਹੁਤ ਸੋਹਣਾ ਫਾਰਮ ਤਾਂ। ਬਾਕੀ ਵੀਰ ਉਹਨਾਂ ਨੇ ਨਾ ਬਹੁਤ ਵਧੀਆ, ਜਿਵੇਂ ਕਹਿ ਦਈਏ ਆਪਾਂ ਹਨਾ ਵੀ ਮਿਲਣ ਵਰਤਣ, ਉਹ ਮੈਂ ਕਹਿੰਦਾ ਸਭ ਦੇ ਹੀ ਸਿਰੇ ਦਾ। ਇਹੀ ਚੀਜ਼ਾਂ ਹੁੰਦੀਆਂ ਬਾਈ ਹਨਾ। ਦੇਖੋ, ਕੋਈ ਲੈਣ ਦੇਣ ਦਾ ਤਾਂ ਭੁੱਖਾ ਨਹੀਂ ਹੁੰਦਾ, ਸਿਰਫ ਇੱਕ ਪਿਆਰ ਹੁੰਦਾ। ਜਿੱਥੇ ਬੰਦੇ ਨੂੰ ਪਿਆਰ ਮਿਲਦਾ ਹੈ ਨਾ, ਬੰਦਾ ਉੱਥੇ ਦੁਬਾਰੇ ਭੱਜਿਆ ਜਾਂਦਾ ਵੀ ਨਹੀਂ ਯਾਰ, ਵੀਰ ਹੋਣੀ ਬਹੁਤ ਉਹਨਾਂ ਨੇ ਵਿਚਾਰਿਆਂ ਨੇ ਗੱਲਬਾਤ ਜੋ ਵੀ ਹੈ ਨਾ, ਬਹੁਤ ਸੋਹਣੇ ਉਹਦੇ ਨਾਲ ਕਰੀ। ਬਾਕੀ ਫੋਨ ਆਈ ਜਾਂਦੇ ਆ ਬਾਈ ਸਟਾਫਾਂ ਦੇ ਬਹੁਤ ਜ਼ਿਆਦੇ ਹੈ ਨਾ, ਵੀ ਬਾਈ ਯਾਰ ਸਟਾਫ ਦੇ ਦਿਓ, ਕੋਈ ਕਹਿੰਦਾ ਡਰਾਈਵਰ ਦੇ ਦਿਓ, ਕੋਈ ਕਹਿੰਦਾ ਫੋਰਮੈਨ ਦੇ ਦਿਓ। ਵੀ ਇੰਨਾ ਬਾਈ ਸਿਸਟਮ ਹਿੱਲਿਆ ਫਿਰਦਾ ਹਨਾ, ਕਹਿ ਦਈਏ ਆਪਾਂ MP, UP, Gujarat, Maharashtra, ਪਤਾ ਨਹੀਂ ਕਿੱਥੇ ਕਿੱਥੇ ਤੇ ਫੋਨ ਆਉਂਦੇ ਆ। ਬਾਕੀ ਆਪਣੇ ਪੰਜਾਬੀ ਕੰਬਾਈਨਾਂ ਵਾਲੇ ਭਰਾ ਜਿਹੜੇ, ਉਹਨਾਂ ਦੇ ਬੜੇ ਆਉਂਦੇ ਆ ਨਾ। ਇਹ ਪਤਾ ਨਹੀਂ ਕੀ ਸਿਸਟਮ ਆ ਵੀ ਬੰਦੇ ਕੰਮੇ ਛੱਡ ਗਏ, ਸਮਝ ਦੇ ਬਾਹਰ ਜਾਂਦੀ ਹੈ ਗੱਲ ਵੀ ਪਤਾ ਨਹੀਂ ਤੇ ਬੰਦੇ ਕੰਮ ਛੱਡ ਗਏ, ਪਤਾ ਨਹੀਂ ਜਾਣਾ ਹੀ ਘਟਾ ਗਏ, ਸਮਝ ਦੇ ਬਾਹਰ ਆ ਵੀ ਕੋਈ ਬਾਹਰ ਨੂੰ ਜਾਣਾ ਨਹੀਂ ਮੰਨਦਾ। ਜੇ ਕੋਈ ਮੰਨਦਾ ਤਾਂ ਬਾਈ ਪੈਸੇ ਡਬਲ। ਇਹ ਨਹੀਂ ਹੈ ਨਾ ਦੇਖਣਾ। ਮੈਂ ਹਰੇਕ ਕੰਬਾਈਨ ਵਾਲੇ ਵੀਰ ਆ ਜਿਹੜੇ ਡਰਾਈਵਰ ਆ ਨਾ, ਚਾਹੇ ਕੋਈ ਫੋਰਮੈਨ ਆ, ਚਾਹੇ ਕੋਈ ਡਰਾਈਵਰ ਆ ਨਾ, ਚਾਹੇ ਕੋਈ ਸਟਾਫ ਲੈ ਕੇ ਜਾਂਦਾ, ਚਾਹੇ ਕੋਈ ਇਕੱਲਾ ਜਾਂਦਾ ਹੈ। ਵੀਰੇ ਚਲੋ ਮਜਬੂਰੀ ਆ ਨਾ ਸਭ ਦੀ, ਘਰ ਛੱਡਣਾ, ਆਪਾਂ ਵੀ ਬਾਹਰ ਜਾਣਾ ਹਨਾ, ਕਈ ਵਾਰ ਰੋਟੀ ਪਾਣੀ ਤੇ ਵੀ ਬੰਦਾ ਲੇਟ ਫਸੇਟ ਹੁੰਦਾ ਸੀਜ਼ਨ ਦੇ ਵਿੱਚ। ਮੈਂ ਇੱਕ ਬੇਨਤੀ ਕਰਨੀ ਚਾਹੂੰਗਾ ਸਾਰੇ ਆਪਣੇ ਜਿੰਨੇ ਵੀ ਹਨਾ ਵੀਰ ਭਾਈ ਇਹ ਆਪਣੇ ਹਾਰਵੈਸਟਰ ਕੰਬਾਈਨ ਦੇ ਮਾਮਲੇ ਚਲਾਉਣ ਜਾਂਦੇ ਆ, ਡਰਾਈਵਰ, ਫੋਰਮੈਨ, ਹੈਲਪਰ ਹਨਾ, ਵੀ ਯਾਰ ਪੈਸੇ ਨਾ ਉਨੇ ਕੁ ਕਰਿਆ ਕਰੋ। ਕੱਲ੍ਹ ਨਾ ਇੱਕ ਮੈਨੂੰ ਵੀਰੇ ਦਾ ਫੋਨ ਆਇਆ, ਕਹਿੰਦਾ ਵੀਰੇ ਮੈਂ ਡਰਾਈਵਰ ਆ ਮਸ਼ੀਨ ਦਾ, ਮੈਨੂੰ ਕਹਿੰਦਾ ਪਤਾ ਲੱਗਿਆ ਵੀ ਤੁਹਾਡੇ ਕੋਲੇ ਹੈ ਨਾ ਵੀ ਬੰਦੇ ਦੀ ਲੋੜ ਆ। ਮੈਂ ਕਿਹਾ ਯਾਰ ਬੰਦੇ ਦੀ ਲੋੜ ਤਾਂ ਹੈਗੀ ਆ, ਵੀ ਤੁਸੀਂ ਮਸ਼ੀਨ ਕਿੰਨੇ ਸੀਜ਼ਨ ਹੋ ਗਏ? ਕਹਿੰਦਾ ਬਾਈ ਹੋ ਗਏ 8-10 ਸੀਜ਼ਨ, ਵੀ ਇਕੱਲਾ ਹੀ ਸਾਂਭਦਾ ਮਸ਼ੀਨ। ਮੈਂ ਕਿਹਾ ਚਲੋ ਵਧੀਆ ਗੱਲ ਆ ਨਾ, ਵੀ ਵਧੀਆ ਬੰਦਾ ਹੋਊ ਬਾਈ ਜਿਹੜਾ ਇਕੱਲਾ ਮਸ਼ੀਨ ਚਲਾਉਂਦਾ ਨਾ। ਕਿੱਥੇ ਚਲਾਈ ਆ ਵੀਰੇ ਹੁਣ ਤੱਕ? ਕਹਿੰਦਾ ਵੀਰੇ MP 'ਚ ਚਲਾਈ ਆ। ਮੈਂ ਕਿਹਾ ਠੀਕ ਆ, ਆਪਾਂ ਵੀ MP 'ਚ ਚਲਾਉਣੀ ਆ ਨਾ, ਵੀ ਚੱਲ ਤੈਨੂੰ ਦਸ਼ਮੇਸ਼ ਤੇ ਸੈਟਿੰਗ ਕਰ ਦਿੰਦਾ ਤੇਰੀ। ਬੋਲੋ, ਮੈਂ ਕਿਹਾ ਕੀ ਕੁਛ ਲਓਗੇ? ਕਹਿੰਦਾ ਬਾਈ ਸੀਜ਼ਨ ਕਿੱਥੇ ਕਿੱਥੇ ਲਾਉਣਾ? ਪਹਿਲਾਂ ਤਾਂ ਯਾਰ ਇਹ ਗੱਲ ਦੀ ਹੈ ਨਾ, ਆਪਾਂ ਸਟਾਰਟ ਕਰਦੇ ਹਾਂ ਇੱਥੇ ਤੋਂ ਵੀ ਬਾਈ ਹੁਣ ਕਣਕ ਦੇ ਸੀਜ਼ਨ ਆ ਨਾ, ਮੰਨ ਲਓ ਡੇਢ ਮਹੀਨੇ ਦੇ ਵਿੱਚ ਵਿੱਚ ਸਾਰਾ ਏਰੀਆ ਨਾ ਪੰਜਾਬ ਛੱਡ ਕੇ ਪਿੱਛੇ ਪਿੱਛੇ ਵਾਲਾ ਮਹੀਨੇ ਕੁ ਦੇ ਵਿੱਚ, ਮਹੀਨੇ ਸਵਾ ਮਹੀਨੇ ਦੇ ਵਿੱਚ ਨਾ ਸਾਰਾ ਖਤਮ ਹੋ ਜਾਂਦਾ ਹੈ। ਮੰਨ ਲਓ ਮਾਰਚ ਦੇ ਸਟਾਰਟ ਦੇ ਹੁੰਦੇ ਹੀ ਕੰਮ ਚੱਲਦਾ ਹੈ, ਉਹਦੇ ਬਾਅਦ ਮਾਰਚ ਚੱਲਦਾ, ਅਪ੍ਰੈਲ 'ਚ ਆਪਣੇ ਪੰਜਾਬ 'ਚ ਆ ਜਾਂਦਾ ਨਾ। ਵੀ ਕਹਿੰਦਾ ਮਹਾਂ ਵੀ ਸੀਜ਼ਨ ਦੀ ਗੱਲ ਆਪਾਂ ਤਾਂ ਨਾ ਹੀ ਕਰੀਏ, ਤਾਂ MP ਦੀ ਗੱਲ ਕਰ ਤੂੰ ਵੀਰੇ। ਕਹਿੰਦਾ ਬਾਈ ਮੈਨੂੰ ਐਂ ਕਰੀਂ, ਤੂੰ 60,000 ਰੁਪਇਆ ਦੇ ਦੇ। ਮੈਂ ਕਿਹਾ 60,000 ਯਾਰ ਜ਼ਿਆਦੇ ਨਹੀਂ? ਕਹਿੰਦਾ ਵੀਰੇ ਮੈਨੂੰ 65 ਦਿੰਨੇ ਆ। ਮੈਂ ਕਿਹਾ ਯਾਰ ਜੇ ਤੈਨੂੰ 65 ਦਿੰਨੇ ਆ, ਫਿਰ ਤੂੰ ਮੈਨੂੰ 60 ਨੂੰ ਕਾਹਤੇ ਕਹਿੰਦਾ ਵੀਰੇ 65 ਲੈ, ਪੰਜ ਜ਼ਿਆਦੇ ਆ ਮੇਰੇ ਨਾਲੋਂ ਵੀ, ਹਨਾ। ਕਹਿੰਦਾ ਨਹੀਂ ਬਾਈ ਤੇਰੇ ਕੋਲੇ ਐਂ ਵੀ ਇੱਕ ਇੱਛਾ ਜੀ ਉਹ ਆ ਵੀ ਸੀਜ਼ਨ ਲਾਉਣਾ ਬਾਈ ਕੋਲੇ। ਮੈਂ ਕਿਹਾ ਯਾਰ ਇੱਛਾ ਤਾਂ ਹੈਗੀ ਆ ਬਈ ਮੇਰੇ ਬਜਟ ਤੋਂ ਤਾਂ ਬਾਹਰ ਆ ਕੰਮ ਹਨਾ। ਆਹ ਗੱਲ ਪਤਾ ਨਹੀਂ ਕੀ ਚੱਕਰ ਆ, ਸਾਰੇ ਵੀਰ ਨਾ ਜ਼ਰੂਰ ਕੋਈ ਨਾ ਕੋਈ ਸੀਜ਼ਨ ਕਿੱਥੇ ਲਾਉਣਾ ਹੈ। ਬਾਈ ਹੁਣ ਸੀਜ਼ਨ ਕਾਹਦੇ ਆ ਹਨਾ, ਸੀਜ਼ਨ ਤਾਂ ਉਹ ਹੁੰਦੇ ਤੇ ਵੀ 2-2, 3-3 ਮਹੀਨੇ ਮਸ਼ੀਨਾਂ ਮੁੜਦੀਆਂ ਨਹੀਂ ਹਨਾ, ਚੱਲਦੀਆਂ ਹੀ ਰਹਿੰਦੀਆਂ, ਉਹਨਾਂ ਨੂੰ ਆਪਾਂ ਸੀਜ਼ਨ ਮੰਨਦੇ ਆ। ਜਿਹੜੇ ਹੁਣ ਸੀਜ਼ਨ ਆ ਬਾਈ, 5-6 ਦਿਨ ਦੇ ਵੀ ਅਗਲਾ ਪੂਰੇ ਸੀਜ਼ਨ ਦੇ ਪੈਸੇ ਮੰਗਦਾ ਹੈ, ਪੂਰੇ ਸੀਜ਼ਨ ਦੇ। ਹੁਣ ਮੰਨ ਲਓ ਆਪਾਂ ਚਲੋ ਹੱਕ ਤਾਂ ਕੋਈ ਕਿਸੇ ਦਾ ਰੱਖਦਾ ਨਹੀਂ ਹੁੰਦਾ ਨਾ, ਜਿਹੜੇ ਬੰਦੇ ਪੁਰਾਣੇ ਚੱਲਦੇ ਆ ਜਿਨ੍ਹਾਂ ਕੋਲ, ਉਹਨਾਂ ਨੂੰ ਸਾਰਾ ਪਤਾ ਬਾਈ। ਹੁਣ ਮੰਨ ਲਓ ਸਾਡੇ ਏਰੀਏ ਦੇ ਵਿੱਚ ਜਿਹੜਾ ਇਹ ਉੱਕਾ ਪੁੱਕਾ ਚੱਲਦਾ ਹੈ ਨਾ, ਵੀ ਕਿਸੇ ਨੂੰ 35,000, ਕਿਸੇ ਨੂੰ 40,000, ਕਿਸੇ ਨੂੰ 45, ਕਿਸੇ ਨੂੰ 50, ਉਹ ਬੰਦੇ ਦੇ ਹਿਸਾਬ ਗੱਲ। ਕਈ ਏਰੀਆ ਦੇ ਵਿੱਚ ਕਿਵੇਂ ਆ, ਕਮਿਸ਼ਨ ਤੇ ਚੱਲਦਾ ਕੰਮ। ਕੋਈ 30-30 ਦੇ ਤੇ ਆ, ਕੋਈ 35-35 ਦੇ, ਕੋਈ 31-31, ਕੋਈ 32-32, ਜਿਹੜਾ ਜਿਹਦੇ ਕੋਲੇ ਬੰਦਾ ਸੈੱਟ ਆ ਜਿਹੜਾ ਵੀ ਹੈ ਨਾ। ਬਾਕੀ ਉਹ ਮਨੀ ਆ ਆਪਣੇ ਕੋਲੇ। ਤੁਸੀਂ ਦੇਖਿਆ ਆਪਾਂ ਪਿੱਛੇ ਸੀਜ਼ਨ ਵੀ ਲਾਇਆ, ਉਹਨੇ ਵਿਚਾਰੇ ਨੇ ਆਪਣੇ ਕੋਲ ਕੋਈ ਗੱਲ ਨਹੀਂ ਤੀ ਕਰੀ, ਠੀਕ ਆ, ਰੇਟ ਦੀ, ਕੋਈ ਪੈਸਿਆਂ ਦੀ ਗੱਲ ਨਹੀਂ ਕਰੀ, ਕੋਈ ਐਡਵਾਂਸ ਦੀ ਗੱਲ ਨਹੀਂ ਕਰੀ। ਐਤਕੀ ਵੀ ਉਹਨੇ ਕੋਈ ਇਹ ਨਹੀਂ ਗੱਲ ਨਹੀਂ ਕਰੀ ਬਾਈ ਕਿੰਨੇ ਪੈਸੇ ਦੇਂਗਾ। ਇਹ ਚੀਜ਼ਾਂ ਨਾ ਵੀ ਥੋੜ੍ਹੀ ਜਿਹੀ ਮੇਰਾ ਵੀਰ ਕੰਬਾਈਨਾਂ ਵਾਲੇ ਵੀਰਾਂ ਨੂੰ ਵੀ ਤੁਸੀਂ ਥੋੜ੍ਹਾ ਜਿਹਾ ਨਾ ਰੱਖਿਆ ਕਰੋ ਵੀ ਯਾਰ ਚੱਲ ਬਾਈ ਕੋਈ ਨਹੀਂ, ਜੇ ਤੇਰਾ MP ਦਾ ਸੀਜ਼ਨ ਲਾਉਣਾ ਨਾ, ਚੱਲ ਤੂੰ ਹਰਿਆਣਾ ਲਾ ਲਈਂ, ਰਾਜਸਥਾਨ ਲਾ ਲਈਂ, ਉਹ ਤੇਰਾ ਲਾ ਦਾਂਗੇ, ਕੋਈ ਗੱਲ ਨਹੀਂ। ਇਹ ਚੀਜ਼ਾਂ ਬਹੁਤ ਯਾਰ ਘਟਦੀਆਂ ਜਾਂਦੀਆਂ। ਇਹ ਸੀਜ਼ਨ ਗਿਣਦੇ ਆ ਵੀ ਕਿੰਨੇ ਸੀਜ਼ਨ ਹੋ ਗਏ। ਬਾਕੀ ਇੱਕ ਕੱਲ੍ਹ ਬਾਈ ਦਾ ਫੋਨ ਆਇਆ, ਕਹਿੰਦਾ ਵੀਰੇ ਯਾਰ ਇੱਕ ਫੋਟੋਆਂ ਪਾਈਂ। ਮੈਂ ਕਿਹਾ ਯਾਰ ਕਿਹਦੀਆਂ ਪਾਈਂ? ਕਹਿੰਦਾ ਯਾਰ ਆਪਣੇ ਪੇਜ ਤੇ ਪਾਈਂ ਵੀ ਸਾਡੇ ਨਾ ਡਰਾਈਵਰ ਫੋਰਮੈਨ ਸੱਚੋਂ ਵੀ ਪਿਛਲੇ ਸੀਜ਼ਨ ਪੈਸੇ ਲੈ ਕੇ ਆਇਆ ਨਹੀਂ। ਮੈਂ ਕਿਹਾ ਯਾਰ ਪਹਿਲਾਂ ਤਾਂ ਇੱਕ ਗੱਲ, ਮੈਂ ਗੁੱਸਾ ਨਾ ਮੇਰਾ ਵੀਰ ਕਰੀਂ, ਵੀ ਤੈਨੂੰ ਮੈਂ ਬੇਨਤੀ ਇਹ ਕਰਦਾ ਵੀ ਇੱਕ ਤਾਂ ਟਾਈਮ ਹੋ ਗਿਆ, 6-7 ਮਹੀਨੇ ਇਹਨਾਂ ਚੱਲ ਗਏ। ਇਕੱਲੇ ਬਾਈ ਡਰਾਈਵਰਾਂ ਨੂੰ ਮਾੜੇ ਨਾ ਕਹੋ। ਮੈਨੂੰ ਘੱਟੋ ਘੱਟ ਵੀ ਹਰੇਕ ਸੀਜ਼ਨ 20-50 ਫੋਨ ਇਹੋ ਜਿਹੇ ਆਉਂਦੇ ਆ ਜਿਹੜੇ ਮਾਲਕਾਂ ਨੇ ਪੈਸੇ ਨਹੀਂ ਦਿੱਤੇ। ਇਕੱਲੇ ਡਰਾਈਵਰ ਨਹੀਂ ਵੀਰੇ ਮਾੜੇ, ਨਾ ਫੋਰਮੈਨ ਮਾੜਾ ਕੋਈ, ਨਾ ਡਰਾਈਵਰ ਮਾੜਾ, ਹਨਾ। ਚਲੋ ਬੰਦਾ ਜਿਹੋ ਜਿਹਾ ਆਪਣੇ ਕੋਲ ਆ ਗਿਆ, ਮੰਦਾ ਚੰਗਾ, ਹਨਾ, ਉਹਨੂੰ ਸੀਜ਼ਨ ਲਵਾਓ, ਪਰ ਮੇਰਾ ਵੀਰ ਤੁਸੀਂ ਵੀ ਉਹਦੇ ਪੈਸੇ ਨਾ ਕਿਸੇ ਦੇ ਰੱਖੋ। ਇਹ ਫਿਰ ਅਗਲਾ ਭੱਜਦਾ ਹਨਾ, ਫਿਰ ਕਹਿੰਦੇ ਆ ਵੀਡੀਓ ਪਾਓ। ਵੀਡੀਓ ਬਾਈ ਐਂ ਥੋੜ੍ਹੀ ਪੈਂਦੀਆਂ ਹੁੰਦੀਆਂ, ਜਿਵੇਂ ਆਪਾਂ ਕਹਿ ਦਿੰਦੇ ਆ ਨਾ ਯਾਰ ਚੱਕ ਕੇ, ਉਹਦਾ ਅਗਲੇ ਦੇ ਰੁਜ਼ਗਾਰ ਆ ਨਾ, ਕਿਆ ਪਤਾ ਹੁਣ ਵੀ ਕਿਹੜੀ ਗੱਲੋਂ ਆਪਣੇ ਕੋਲ ਤੇ ਭੱਜਿਆ ਉਹ। ਹੁਣ ਸਾਡੇ ਕੋਲ ਤੇ ਮੇਰੇ ਨਾਲ ਤੁਸੀਂ ਹਿਸਾਬ ਲਾ ਲਓ ਵੀ ਐਤਕੀ ਸੀਜ਼ਨ ਦੇ ਵਿੱਚੋਂ ਬਚੀ ਹੈ ਨਾ, ਭੱਜਿਆ ਆ ਤਾਂ ਬਈ ਹੁਣ ਕੋਈ ਉਹਨੂੰ ਤੰਗ ਨਹੀਂ ਤਾਂ ਕਰਦਾ ਹਨਾ, ਕੋਈ ਉਹਨੂੰ ਕੋਈ ਕਹਿੰਦਾ ਨਹੀਂ ਤਾਂ, ਵਧੀਆ ਖਾਂਦਾ ਪੀਂਦਾ ਤਾਂ, ਨਜ਼ਾਰੇ ਲੈਂਦਾ ਤਾਂ। ਪਤਾ ਨਹੀਂ ਜੇ ਬੰਦੇ ਦੀ ਹੁਣ ਬੁੱਧੀ ਭ੍ਰਿਸ਼ਟ ਹੋ ਜਾਵੇ, ਉਹਨੂੰ ਤਾਂ ਆਪਾਂ ਕੀ ਕਹਿ ਸਕਦਾ। ਮੈਂ ਹੁਣ ਫੋਟੋਆਂ ਚੱਕ ਚੱਕ ਉਹਦੀਆਂ ਲਾਈ ਜਾਂਦਾ ਵੀ ਯਾਰ ਇਹ ਬੰਦੇ ਨੂੰ ਕੋਈ ਬੰਦਾ ਨਾ ਰੱਖਿਓ ਹਨਾ, ਪਰ ਉਹ ਮੇਰੀ ਗਲਤ ਗੱਲ ਆ। ਮੈਂ ਇਹੀ ਗੱਲ ਕਹਿਣਾ ਵੀ ਇਕੱਲੇ ਬਾਈ ਡਰਾਈਵਰ ਫੋਰਮੈਨ ਨਹੀਂ ਗਲਤ ਹੈਗੇ, ਗਲਤ ਵਿੱਚ ਮਾਲਕ ਵੀ ਬਹੁਤ ਆ ਜਿਹੜੇ ਆ ਨਾ ਪੈਸੇ ਰੱਖੇ ਹੋਏ ਆ। ਇੱਕ ਬਹੁਤ ਦੇਰ ਦੀ ਗੱਲ ਆ, ਪਿੱਛੇ ਜਿਹੇ ਦੀ ਗੱਲ ਆ, ਮੈਨੂੰ ਵੀਰ ਆ ਪਤਾ ਨਹੀਂ ਕਿੱਥੇ ਦਾ, ਉਹ ਵੀਰ ਆਪਣੀ ਵੀਡੀਓ ਦੇਖਦਾ, ਉਹਨੇ ਮੈਨੂੰ ਬਹੁਤ ਵਿਚਾਰੇ ਨੇ ਕਹਿੰਦਾ, ਵੀਰੇ ਤੁਸੀਂ ਡਰਾਈਵਰਾਂ ਦੀ ਹੈ ਨਾ ਵੀਡੀਓ ਪਾਈ ਜਾਂਦੇ ਹੋ, ਕਹਿ ਦਿੰਦੇ ਹੋ ਡਰਾਈਵਰ ਭੱਜ ਗਿਆ, ਫਲਾਣੇ ਦਾ ਭੱਜ ਗਿਆ, ਇੰਨੇ ਪੈਸੇ ਲੈ ਕੇ ਭੱਜ ਗਿਆ, ਤੁਸੀਂ ਮਾਲਕਾਂ ਦੀ ਕਾਹਤੇ ਨਹੀਂ ਕਦੇ ਪਾਉਂਦੇ? ਫਿਰ ਮੈਂ ਯਾਰ ਗੱਲ ਸੋਚੀ ਆਪਣੇ ਦਿਮਾਗ ਦੇ ਵਿੱਚ, ਮੈਂ ਕਿਹਾ ਯਾਰ ਗੱਲ ਤਾਂ ਇਹਦੀ ਸਹੀ ਆ। ਕਹਿੰਦਾ ਵੀਰੇ ਮੈਂ ਨਾ ਬੰਦੇ ਕੋਲ 7-8 ਸੀਜ਼ਨ ਲਾ ਕੇ, ਕਹਿੰਦਾ ਮੈਂ ਜਵਾਬ ਦੇ ਆਇਆ ਉਹਨੂੰ ਵੀ ਬਾਈ ਮੈਂ ਨਹੀਂ ਜਾਣਾ ਹੈਗਾ ਤੇਰੇ ਨਾਲ, ਮੈਂ ਹੋਰ ਮਸ਼ੀਨ ਤੇ ਜਾਣਾ। ਚਲੋ ਕਹਿੰਦਾ ਮੈਨੂੰ ਉੱਧਰ ਕਿਤੇ ਪੇਮੈਂਟ ਵੱਧ ਮਿਲਦੀ ਸੀ ਹਨਾ। ਚਲੋ ਕਹਿੰਦਾ ਮੈਂ ਚੱਲ ਗਿਆ ਬਾਈ, ਗੱਲ ਕਰ ਲਈ। ਕਹਿੰਦਾ ਮੈਂ ਉਹ ਜਿੱਥੇ ਮੈਂ 7-8 ਸੀਜ਼ਨ ਲਾਏ, ਉਹ ਸੀਜ਼ਨ ਲਾ ਕੇ ਕਹਿੰਦਾ ਜਦ ਮੈਂ ਨਿਬੇੜ ਕੇ ਉਹਨੂੰ ਜਵਾਬ ਦਿੱਤਾ, ਕਹਿੰਦਾ ਉਹ ਸੀਜ਼ਨ ਦੇ ਅੱਧੇ ਪੈਸੇ ਵੀਰੇ ਮੇਰੇ ਰੱਖੀ ਬੈਠਾ।
ਆ ਜਾ, ਕਹਿੰਦਾ ਮੈਂ ਵੀਡੀਓ ਵੀ, ਮੈਂ ਨਾਂ ਵੀ ਲੈਨਾ, ਸਾਰਾ ਕੁਝ ਲੈਨਾ, ਕਹਿੰਦਾ ਵੀਡੀਓ ਪਾ। ਮੈਂ ਕਿਹਾ ਯਾਰ ਨਹੀਂ ਚੰਗਾ ਲੱਗਦਾ, ਤੂੰ ਹਨਾ ਬੈਠ ਕੇ ਗੱਲਬਾਤ ਕਰ ਲਾ, ਜੇ ਕੋਈ ਹੱਲ ਹੁੰਦਾ ਤਾਂ। ਪੈਸੇ ਤਾਂ ਕੋਈ ਰੱਖਦਾ ਵੀ ਨਹੀਂ ਹੁੰਦਾ ਛੇਤੀ ਛੇਤੀ, ਤੂੰ ਮੈਂ ਕੋਈ ਰਿਕੁਐਸਟ ਕਰਕੇ ਦੇਖ ਲਾ ਨਾ। ਚਲੋ ਪਤਾ ਨਹੀਂ ਫਿਰ ਮੁੜ ਕੇ ਆਪਣੇ ਨਾਲ ਗੱਲ ਵੀ ਨਹੀਂ ਹੋਈ ਵੀ ਉਹਨਾਂ ਦਾ ਕੀ ਹੱਲ ਹੋਇਆ, ਕੀ ਨਹੀਂ ਹੋਇਆ। ਬਾਕੀ ਮੈਂ ਸਾਰੇ ਡਰਾਈਵਰ ਫੋਰਮੈਨਾਂ ਵੀਰਾਂ ਨੂੰ ਬੇਨਤੀ ਇਹ ਕਰਦਾ ਵੀ ਵੀਰੇ, ਜੇ ਕਿਸੇ ਮਸ਼ੀਨ ਤੇ ਨਾ ਗੱਲ ਕਰਨੀ ਆ ਆਪਾਂ, ਤਾਂ ਆਪਾਂ ਸਾਥ ਨਹੀਂ ਉਹਦਾ ਛੱਡਣਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਵੀ ਕਿਸੇ ਵੀਰੇ ਨੇ ਵੀ, ਮਾੜਾ ਨਹੀਂ ਆਪਾਂ ਕਿਸੇ ਨੂੰ ਕਹਿੰਦੇ, ਪਰ ਕੋਈ ਗੱਲ ਨਹੀਂ ਜੇ ਮਾੜਾ ਚੰਗਾ ਹੈ ਨਾ, ਮਾਲਕ ਤੁਹਾਡੇ ਕਾ ਮਾਲ ਬੁਰੀ ਕਰਦਾ ਹੈ ਨਾ, ਮਾਲਕ ਨਹੀਂ ਤੇ ਤੁਸੀਂ ਤੰਗ ਆ, ਤਾਂ ਕੋਈ ਸਬੂਤ ਰੱਖੋ ਵੀ ਚਾਰ ਬੰਦੇ ਜੇ ਇਕੱਠੇ ਹੁੰਦੇ ਆ, ਉਹਦੇ ਵਿੱਚ ਆਪਾਂ ਦਿਖਾ ਸਕੀਏ ਨਾ ਵੀ ਯਾਰ ਆਹ ਦੇਖ ਬਾਈ, ਇਹ ਇੱਕਣਾ ਕਰਦਾ ਤਾ। ਇਹ ਚੀਜ਼ਾਂ ਨੂੰ ਪਹਿਲ ਦਿਓ ਵੀ ਸੀਜ਼ਨ ਦੇ ਵਿੱਚ ਨਾ ਕਿਸੇ ਦਾ ਸਾਥ ਨਾ ਛੱਡੀਏ, ਤਾਂ ਬਾਈ ਉਹਦੇ ਵਰਗੀ ਬਹਾਦਰੀ ਵਾਲੀ ਗੱਲ ਕੋਈ ਨਹੀਂ। ਬਹੁਤ ਮਸ਼ੀਨਾਂ ਹਨਾ ਜਿਹੜੀਆਂ ਐਮਪੀ ਯੂਪੀ ਦੇ ਵਿੱਚ ਬਿਨਾਂ ਸਟਾਫਾਂ ਤੋਂ ਖੜ੍ਹੇ ਜਾਂਦੀਆਂ ਬਾਈ, ਉਹ ਜਮਾਂ ਹੀ ਖਤਮ ਹੀ ਹੋ ਜਾਂਦੀਆਂ। ਬਾਕੀ ਚਲੋ ਜੇ ਕੋਈ ਮੇਰਾ ਵੀਰ ਇੱਕਣਾ ਕਰਦਾ ਹਨਾ ਵੀ ਆਪਾਂ ਫੋਟੋ ਵਗੈਰਾ ਬਾਈ ਮੈਂ ਤਾਂ ਕਦੇ ਪਾਈ ਨਹੀਂ ਕਿਸੇ ਦੀ। ਜੇ ਕੋਈ ਕਹਿੰਦਾ ਵੀ ਆ ਮੈਨੂੰ ਤਾਂ ਆਪਾਂ ਬਾਈ ਸਾਫ਼ ਮਨਾ ਕਰ ਦਿੰਦੇ ਵੀ ਨਹੀਂ ਯਾਰ, ਮੈਂ ਕਿਸੇ ਦੇ ਢਿੱਡ ਤੇ ਲੱਤ ਕਾਹਤੇ ਮਾਰਾਂ, ਮੈਂ ਕੋਈ ਰੱਬ ਥੋੜ੍ਹੀ ਆ। ਜੇ ਮੈਨੂੰ ਚਾਰ ਭਾਈ ਦੇਖਦੇ ਆ ਤਾਂ ਮੈਂ ਹੁਣ ਵੀਡੀਓ ਚੱਕ ਚੱਕ ਫੋਟੋਆਂ ਪਾਈ ਜਾਵਾਂ ਬੰਦਿਆਂ ਦੀ, ਜਾਂ ਇੰਨੇ ਪੈਸੇ ਲੈ ਕੇ ਉਹਦੇ ਭੱਜ ਗਿਆ, ਉਹਦੇ ਭੱਜ ਗਿਆ, ਨਾ, ਆਪਾਂ ਤੇ ਇਹ ਵੀਡੀਓ ਨਹੀਂ ਪੈਣੀ ਵੀਰੇ। ਬਾਕੀ ਜੇ ਕੋਈ ਹਾਂ ਸਬੂਤ ਆ ਪੱਕਾ ਵੀ ਬੰਦਿਆਂ ਦੀ ਉਹ ਗਲਤੀ ਆ, ਮਾਲਕ ਕੈਮਰੇ ਸਾਹਮਣੇ ਆ ਕੇ ਕਹੇ, ਉਹ ਆਪਾਂ ਕਰ ਦਿੰਦੇ ਆ। ਪਰ ਇਹ ਨਹੀਂ ਹੈਗਾ ਵੀ ਆਪਾਂ ਨਾ ਪਿੱਠ ਪਿੱਛੇ ਕਿਸੇ ਦੀ ਫੋਟੋ ਪਾ ਦਈਏ ਜਾਂ ਵੀਡੀਓ ਪਾ ਦਈਏ, ਨਾ, ਮੇਰੇ 'ਚ ਬਾਈ ਉਹ ਗੱਲ ਹੈ ਨਹੀਂ, ਆਪਾਂ ਨਾ ਪਾਉਣੀ ਹੈ ਕਿਸੇ ਦੀ। ਆਪਾਂ ਕਹਿੰਦੇ ਆ ਵੀ ਮੇਰਾ ਕੋਈ ਲੱਖ ਮਾੜਾ ਕਰ ਜਵੇ, ਪਰ ਮੇਤੇ ਕਿਸੇ ਦਾ ਕਰਾਵੇ ਨਾ, ਇਹ ਚੀਜ਼ ਆ। ਬਾਕੀ ਮੈਂ ਸਾਰੇ ਵੀਰਾਂ ਨੂੰ ਬੇਨਤੀ ਉਹ ਕਰਦਾ ਨਾ ਵੀ ਜਿੱਥੇ ਵੀਰੇ ਹੱਥ ਮਿਲਾ ਲਿਆ, ਭਾਵੇਂ ਅਗਲੇ ਸੀਜ਼ਨ ਨਾ ਜਾਓ, ਕੋਈ ਅਗਲੇ ਨੂੰ ਗਿਲਾ ਨਹੀਂ ਨਾ। ਸੀਜ਼ਨ ਦੇ ਵਿੱਚ ਚੱਲਦੇ 'ਚ ਕਹੋ ਬਾਈ ਅਗਲੇ ਸੀਜ਼ਨ ਹੁਣ ਬੰਦੇ ਦਾ ਹੀਲਾ ਕਰ ਲਈਂ, ਵੀ ਮੇਤੇ ਸੀਜ਼ਨ ਨਹੀਂ ਲੱਗਣਾ, ਪਰ ਮੇਰਾ ਵੀਰ ਨਾ ਸਾਥ ਨਾ ਛੱਡਿਓ ਕਿਸੇ ਦਾ ਕੋਈ ਮੇਰਾ ਵੀਰ ਸੀਜ਼ਨ ਚੱਲਣ ਤੋਂ ਪਹਿਲਾਂ। ਮੈਂ ਸਾਰੇ ਵੀਰਾਂ ਨੂੰ ਨਾ ਬੇਨਤੀ ਕਰਦਾ ਬਾਈ, ਪੰਜਾਬ ਦਾ ਇਹਦੇ ਵਿੱਚ ਨਾ ਬਹੁਤ ਵੱਡੀ ਬਦਨਾਮੀ ਹੁੰਦੀ ਆ, ਜਦੋਂ ਅਗਲਾ ਨਾ ਬਾਹਰਲੇ ਸੂਬੇ ਵਾਲਾ ਕੋਈ ਫੋਨ ਲਾ ਕੇ ਕਹਿੰਦਾ, ਸਟੇਟ ਵਾਲਾ, ਵੀ ਯਾਰ ਸਰਦਾਰ ਜੀ ਤੁਹਾਰੇ ਅੱਛੇ ਨਹੀਂ ਲੋਕ, ਤੁਹਾਰੇ ਪੰਜਾਬੀ ਐਸੇ ਆ, ਗਲਤ ਮਲਤ। ਬਾਈ ਤੁਹਾਨੂੰ ਪਤਾ ਹੀ ਹੈ ਨਾ, ਜਿਹਦੇ ਹੁਣ 25-30 ਹਜ਼ਾਰ ਰੁਪਇਆ, 50 ਲਿਆ ਹੋਇਆ, ਉਹ ਤਾਂ ਬਾਈ ਬੋਲੂਗਾ ਹੀ ਅਗਲਾ। ਉਹ ਚੀਜ਼ਾਂ ਦਾ ਬਹੁਤ ਜ਼ਿਆਦਾ ਫਰਕ ਪੈਂਦਾ ਨਾ ਆਪਣੇ ਪੰਜਾਬ ਤੇ ਵੀ। ਚੰਗੇ ਬੰਦੇ ਵੀ ਇਹਦੇ ਵਿੱਚ ਰਗੜੇ ਜਾਂਦੇ ਆ। ਅਗਲਾ ਚੰਗਿਆਂ ਨੂੰ ਵੀ ਹਨਾ, ਜੇ ਕੋਈ 20 ਬਾਈ ਨਵੀਂ ਜਗ੍ਹਾ ਜਾਂਦਾ ਹੈ, ਕੋਈ ਬੰਦਾ ਪੈਸੇ ਐਡਵਾਂਸ ਨਹੀਂ ਦਿੰਦਾ। ਹਰੇਕ, ਚਾਹੇ ਕੋਈ ਹੈਲਪਰ ਰੱਖ ਲਓ ਅੱਜ, ਚਾਹੇ ਕੋਈ ਡਰਾਈਵਰ ਰੱਖ ਲਓ, ਚਾਹੇ ਰੱਖ ਲਓ ਫੋਰਮੈਨ, ਹਨਾ। ਮੈਂ ਇਹੀ ਗੱਲ ਕਹਿਣਾ ਵੀ ਮੇਰਾ ਵੀਰ ਧਿਆਨ ਰੱਖਿਓ ਬਹੁਤ। ਬੇਨਤੀ ਉਹ ਕਰਦਾ ਅੱਜ ਮੈਂ ਸਪੈਸ਼ਲ ਵੀਡੀਓ ਇੱਕ ਨਾ ਮੈਂ ਇਹਦੇ ਤੇ ਕਰਨ ਲੱਗਿਆ। ਕੱਲ੍ਹ ਦੇ ਫੋਨ ਮੈਨੂੰ ਵੀ ਬਹੁਤ ਆਏ। ਇੱਕ ਹੋਰ ਨਾਲੇ ਨੋਟ ਵੀਰੇ ਵੀ ਸਟਾਫ ਵਾਸਤੇ ਆ ਨਾ ਮੇਰਾ ਵੀਰ, ਕੋਈ ਮੈਨੂੰ ਫੋਨ ਆ, ਜਿਹੜੇ ਵੀਰ ਕਹਿੰਦੇ ਆ ਵੀ ਸਟਾਫ ਦੇ ਦੇ ਵੀਰੇ, ਕੋਈ ਡਰਾਈਵਰ ਦੇ ਦੇ, ਕੋਈ ਹੈਲਪਰ ਦੇ ਦੇ, ਬਹੁਤ ਔਖਾ ਵੀਰੇ ਕੰਮ। ਜ਼ਿੰਮੇਵਾਰੀ ਆਪਾਂ ਕਿਸੇ ਦੀ ਲੈਂਦੇ ਨਹੀਂ, ਨਾ ਆਪਾਂ ਲੈਣੀ ਆ ਵੀਰੇ, ਜਿਹੜੀ ਸਿੱਧੀ ਗੱਲ ਆ ਹਨਾ, ਵੀ ਜ਼ਿੰਮੇਵਾਰੀ ਦਾ ਸਿਸਟਮ ਬਹੁਤ ਤਕੜਾ ਇਹ ਕੰਮ ਦੇ ਵਿੱਚ। ਮੈਂ ਇਹ ਗੱਲ ਤੇ ਬਹੁਤ ਚੱਲਦਾ ਮੇਰਾ ਵੀਰ।
ਬਣ ਕੇ ਕੋਈ ਹੈ ਨਾ। ਚਲੋ ਫੋਨ, ਹਾਲ ਚਾਲ, ਮਸ਼ੀਨ ਦੀਆਂ ਵਧਾਈਆਂ ਬਾਈ ਹਜੇ ਤੱਕ ਆਈ ਜਾਂਦੀਆਂ। ਇੰਨਾ ਪਿਆਰ ਆ, ਬਹੁਤ ਤੁਹਾਡਾ ਧੰਨਵਾਦ ਆ। ਪਰ ਡਰਾਈਵਰ ਵਾਸਤੇ ਕੋਈ ਹੈ ਨਾ, ਫੋਰਮੈਨ ਵਾਸਤੇ ਜਾਂ ਸਟਾਫ ਵਾਸਤੇ ਕੋਈ ਮੇਰਾ ਵੀਰ ਇਹ ਫੋਨ ਮੈਂ ਸਪੈਸ਼ਲੀ ਉਹਦੇ ਵਾਸਤੇ ਕਰਨ ਲੱਗਿਆ ਅੱਜ ਵੀਡੀਓ ਇਹ, ਵੀ ਯਾਰ ਜ਼ਰੂਰ ਇੱਕ ਹੈ ਨਾ ਸਾਂਝੀ ਕਰੀਏ ਵੀਡੀਓ, ਇਹ ਵੀ ਜ਼ਰੂਰੀ ਆ। ਬਾਕੀ ਜੇ ਮੇਰਾ ਵੀਰ ਕੋਈ ਹੈ ਨਾ ਕਿਸੇ ਮਸ਼ੀਨ ਤੇ ਜਾਣਾ ਚਾਹੁੰਦਾ, ਤਾਂ ਮੇਰਾ ਵੀਰ ਕਣਕ ਦਾ ਸੀਜ਼ਨ ਆ, ਬਹੁਤ ਵਧੀਆ ਨਰਮਤਾ ਨਾਲ ਜਿਹੜੀ ਗੱਲਬਾਤ ਆ ਨਾ ਕਰਨੀ ਆ ਆਪਾਂ ਵੀ ਰੇਟ ਦੀ ਵੀ ਬਹੁਤ ਉਹਦੇ ਨਾਲ ਕਰਨੀ ਆ। ਤੁਹਾਨੂੰ ਪਤਾ ਬਾਈ, ਡੇਢ ਤੋਂ ਡੇਢ ਮਹੀਨੇ ਦੇ ਵਿੱਚ ਸਾਰਾ ਸੀਜ਼ਨ A to Z Jammu ਤੱਕ ਹੈ ਨਾ, ਮੰਨ ਲਓ ਕਣਕ ਦਾ ਸਾਫ਼ ਹੋ ਜਾਂਦਾ। ਬਾਕੀ ਉਹ ਹਿਸਾਬ ਨਾਲ ਦੇਖ ਕੇ ਮੇਰਾ ਵੀਰ ਸਾਰੇ ਖਿਆਲ ਰੱਖਿਓ ਵੀ ਸਾਡੇ ਭਰਾ ਨੇ ਨਾ ਵੀਡੀਓ ਪਾਈ ਤੀ। ਚਲੋ ਇਹ ਵੀ ਮੰਦਾ ਚੰਗਾ ਵੀ ਬਹੁਤ ਬੋਲਣਗੇ, ਬਾਈ ਯਾਰ ਤੂੰ ਆਏ ਆ ਵੀ ਆ। ਬਾਈ ਮੈਂ ਗੱਲ ਕਰਦਾ ਨਾ ਸੱਚੀ, ਆਪਾਂ ਗੱਲ ਕਹਿੰਦੇ ਮੂੰਹ ਤੇ, ਗਿੱਟੇ ਲੱਗੇ ਗੋਡੇ ਲੱਗੇ, ਆਪਾਂ ਨੂੰ ਕੋਈ ਉਹ ਨਹੀਂ ਹੈ ਨਾ ਵੀ ਵੱਧ ਤੇ ਵੱਧ ਤਾਂ ਮੇਰਾ ਬਾਈ ਇਹੀ ਰੱਖਿਓ ਪਰਹੇਜ਼ ਵੀ ਨਾ ਹੀ ਆਪਾਂ ਇਹ ਕੰਮ ਕਰੀਏ, ਨਾ ਹੀ ਆਪਾਂ ਕਿਸੇ ਦਾ ਕਰਾਈਏ। ਜਿੱਥੇ ਆਪਾਂ ਯਾਰੀ ਲਾ ਲਈ ਤਾਂ ਉਹਨੂੰ ਸਿਰੇ ਚੜ੍ਹਾ ਕੇ ਆਈਏ। ਬਸ ਮੇਨ ਪੁਆਇੰਟ ਅੱਜ ਦੀ ਵੀਡੀਓ ਦਾ ਇਹੀ ਤਾਂ ਆਪਣਾ। ਬਾਕੀ ਕੱਲ੍ਹ ਨੂੰ ਪਹੁੰਚਾਂਗੇ ਬਾਈ ਦਿਲਪ੍ਰੀਤ ਢਿੱਲੋਂ ਦੇ ਮੁੰਡੇ ਦੀ ਬਾਈ ਪਹਿਲੀ ਲੋਹੜੀ ਆ ਨਾ, ਹੁਣੇ ਹਜੇ ਹੋਇਆ ਮੁੰਡਾ ਉਹਦੇ ਕੋਲ, ਬਾਈ ਕੋਲ ਆਪਣੇ ਕੋਲ ਕੰਬਾਈਨਾਂ ਦੀ ਵੀਡੀਓ ਪਾਉਣਾ ਦਿਲਪ੍ਰੀਤ ਬਾਈ, ਉੱਥੇ ਪਹੁੰਚਣਾ ਕੱਲ੍ਹ ਉਹਦੇ ਵੀ ਪ੍ਰੋਗਰਾਮ ਤੇ। ਬਾਕੀ ਜੇ ਕੋਈ ਸੱਜਣ ਮਿੱਤਰ ਆਪਣਾ ਉੱਥੇ ਆ ਰਿਹਾ ਨਾ, ਤਾਂ ਬਾਈ ਜ਼ਰੂਰ ਮਿਲਾਂਗੇ। ਚਲੋ ਠੀਕ ਹੈ ਜੀ, ਬਹੁਤ ਧੰਨਵਾਦ। ਬਸ ਇਹੀ ਬੇਨਤੀ ਕਰਨੀ ਸੀ ਅੱਜ ਵੀ ਕਰਿਓ ਮੇਰਾ ਵੀਰ ਨਾ ਜ਼ਰੂਰ। Thank you.